ਕੁਲਤਾਰ ਸਿੰਘ ਸੰਧਵਾਂ ਨੂੰ ਸਪੀਕਰ ਦੇ ਅਹੁਦੇ ਤੋਂ ਹਟਾਇਆ ਜਾ ਸਕਦਾ ਹੈ। ਨਵੇਂ ਮੰਤਰੀ ਸ਼ਾਮਲ ਕੀਤੇ ਜਾ ਸਕਦੇ ਨੇ ਮੰਤਰੀ ਮੰਡਲ ਦੇ ਵਿੱਚ। ਅਚਾਨਕ ਮੁੱਖ ਮੰਤਰੀ ਭਗਵੰਤ ਮਾਨ ਰਾਜਪਾਲ ਨੂੰ ਮਿਲਣ ਪਹੁੰਚ ਗਏ ਹੈ। ਪੰਜਾਬ 'ਚ ਵੱਡੀ ਸਿਆਸੀ ਹਲਚਲ ਹੋਈ ਹੈ। ਸੰਧਵਾਂ ਦੀ ਥਾਂ ਤੇ ਕੌਣ ਸਪੀਕਰ ਬਣ ਸਕਦਾ ਹੈ ਤੇ ਕਿਹੜੇ ਮੰਤਰੀਆਂ ਦੀ ਐਂਟਰੀ ਹੋਣ ਜਾ ਰਹੀ ਹੈ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ। ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ ਅਚਾਨਕ ਮੁੱਖ ਮੰਤਰੀ ਭਗਵੰਤ ਮਾਨ ਅੱਜ, ਜਿਸ ਸਮੇਂ ਮੈਂ ਤੁਹਾਡੇ ਨਾਲ ਇਹ ਖਬਰ ਰਿਕਾਰਡ ਕਰਾ ਰਿਹਾ ਹੋਵਾਂਗਾ, ਉਸ ਸਮੇਂ ਉਹ ਸ਼ਾਇਦ ਰਾਜਪਾਲ ਨੂੰ ਮਿਲਣ ਚਲੇ ਗਏ ਹੋਣ। ਦੱਸਿਆ ਜਾ ਰਿਹਾ ਕਿ ਸ਼ਿਸ਼ਟਾਚਾਰ ਜਿਹੜੀ ਹੈ ਕਰਸੀ ਕਾਲ ਮੀਟਿੰਗ ਹੈ, ਕਰਸੀ ਵਿਜ਼ਿਟ ਹੈ ਉਹਨਾਂ ਦੀ, ਰਾਜਪਾਲ ਦੇ ਨਾਲ ਚਾਹ ਦੀ ਪਿਆਲੀ ਸਾਂਝੀ ਕਰਨਗੇ। ਪਰ ਜਾਣਕਾਰ ਹੋਰ ਦੱਸਦੇ ਆ, ਜਾਣਕਾਰ ਕਹਿੰਦੇ ਆ ਕਿ ਮੰਤਰੀ ਮੰਡਲ ਦੇ ਵਿੱਚ ਵਿਸਥਾਰ ਦੇ ਲਈ ਸਮਾਂ ਮੰਗਣ ਦੇ ਲਈ ਮੁੱਖ ਮੰਤਰੀ ਗਏ ਹੈ, ਸਮਾਂ ਲਿਆ ਜਾਣਾ। ਕੁਲਤਾਰ ਸਿੰਘ ਸੰਧਵਾਂ ਨੂੰ ਹਟਾਏ ਜਾਣ ਦੀ ਚਰਚਾ ਹੈ। ਚਰਚਾ ਇਹ ਹੈ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਹਟਾ ਕੇ ਸਪੀਕਰ ਦੇ ਅਹੁਦੇ ਤੋਂ ਹਟਾਇਆ ਜਾਏਗਾ ਤੇ ਉਹਨਾਂ ਨੂੰ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਜਾ ਸਕਦਾ ਹੈ। ਤੇ ਉਹਨਾਂ ਦੇ ਨਾਲ ਸੰਜੀਵ ਅਰੋੜਾ ਦਾ ਨਾਮ ਵੀ ਚੱਲ ਰਿਹਾ ਹੈ ਕਿ ਸੰਜੀਵ ਅਰੋੜਾ ਨੂੰ ਵੀ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਜਾ ਸਕਦਾ ਹੈ। ਉਧਰ ਸਪੀਕਰ ਦੇ ਅਹੁਦੇ ਦੀ ਰੇਸ 'ਚ ਦੋ ਵੱਡੇ ਚਿਹਰੇ ਆਮ ਆਦਮੀ ਪਾਰਟੀ ਦੇ ਸ਼ਾਮਲ ਦੱਸੇ ਜਾਂਦੇ। ਇੱਕ ਮੁੱਖ ਮੰਤਰੀ ਦੇ ਧੁਰ ਵਿਰੋਧੀਆਂ ਦੇ ਵਿੱਚ ਵਿਧਾਇਕ ਗਿਣੇ ਜਾਣ ਵਾਲੇ ਤਲਵੰਡੀ ਸਾਬੋ ਤੋਂ ਬੀਬਾ ਪ੍ਰੋਫੈਸਰ ਬਲਜਿੰਦਰ ਕੌਰ ਤੇ ਦੂਜੇ ਮਾਲਵੇ ਦੀ ਹੀ ਸੀਟ ਬੁਢਲਾਡਾ ਤੋਂ ਵਿਧਾਇਕ ਦੋ ਵਾਰ ਦੇ ਪ੍ਰਿੰਸੀਪਲ ਬੁੱਧਰਾਮ। ਕਿਹਾ ਜਾਂਦਾ ਹੈ ਕਿ ਦੋ ਜਾਣੇ ਰੇਸ 'ਚ ਨੇ, ਇਹਨਾਂ ਦੋਨਾਂ 'ਚੋਂ ਇੱਕ ਜਾਣੇ ਨੂੰ ਜਿਹੜਾ ਉਹ ਬਣਾਇਆ ਜਾ ਸਕਦਾ ਸਪੀਕਰ। ਕੁਲਤਾਰ ਸਿੰਘ ਸੰਧਵਾਂ ਜਿਹੜੇ ਹੈ ਉਹ ਜਾ ਸਕਦੇ ਹੈ ਮੰਤਰੀ ਮੰਡਲ 'ਚ ਤੇ ਸੰਜੀਵ ਅਰੋੜਾ ਨੂੰ ਸ਼ਾਮਲ ਕੀਤਾ ਜਾ ਸਕਦਾ। ਇੱਕ ਅੱਧਾ ਫੇਰਬਦਲ ਹੋਰ ਹੈ, ਉਹਦੀ ਚਰਚਾ ਚੱਲ ਰਹੀ ਹੈ। ਕਿਹੜੇ ਮੰਤਰੀ ਆਊਟ ਕੀਤੇ ਜਾਣੇ ਨੇ, ਇਸ ਬਾਰੇ ਵੀ ਬੜੀ ਦਿਲਚਸਪ ਕਹਾਣੀ ਹੈ। ਇਹ ਕਹਾਣੀ ਮੈਂ ਇਕੱਠੀ ਕਰ ਰਿਹਾ, ਸਵੇਰੇ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਫਿਲਹਾਲ ਜੋ ਜਾਣਕਾਰੀ ਆ ਰਹੀ ਹੈ ਕਿ ਮੁੱਖ ਮੰਤਰੀ ਦਾ ਅਚਾਨਕ ਰਾਜਪਾਲ ਨੂੰ ਮਿਲਣ ਜਾਣਾ, ਦੇਖੋ ਕੋਈ ਗੱਲ ਨਹੀਂ, ਰਾਜਪਾਲ ਨੂੰ ਹਜੇ ਥੋੜ੍ਹੇ ਦਿਨ ਤਾਂ ਹੋਏ ਆ ਉਹ ਮਿਲੇ ਸੀ, ਚਾਹ ਵੀ ਪੀਤੀ ਤੇ ਸ਼ਾਇਦ ਲੰਚ ਵੀ ਕੀਤਾ ਹੋਵੇ, ਦੁਪਹਿਰ ਦਾ ਖਾਣਾ ਵੀ ਦੋਵਾਂ ਨੇ ਇਕੱਠਿਆਂ ਖਾਧਾ ਹੋਵੇ। ਜਦੋਂ ਪੰਜਾਬ ਦੇ ਰਾਜਪਾਲ 21 ਤਰੀਕ ਨੂੰ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੀ ਸ਼ੁਰੂਆਤ ਕਰਨ ਦੇ ਲਈ ਆਪਣਾ ਭਾਸ਼ਣ ਦੇਣ ਆਏ ਸੀ, ਅਚਾਨਕ ਮੁੱਖ ਮੰਤਰੀ ਦਾ ਚਾਹ ਦੀ ਚੁਸਕੀ ਦਾ ਉਹ ਵੀ ਸ਼ਾਮ ਦੇ ਟਾਈਮ ਕਿਵੇਂ ਦਿਲ ਕਰ ਆਇਆ, ਇਸ ਤੇ ਸਾਰਿਆਂ ਦੀ ਨਿਗਾਹ ਸੀ। ਜੋ ਚੰਡੀਗੜ੍ਹ ਦੇ ਪੋਲੀਟੀਕਲ ਕੋਰੀਡੋਰਸ ਦੇ ਅੰਦਰ ਚਰਚਾ ਆ, ਜੋ ਸਿਆਸੀ ਗਲਿਆਰਿਆਂ ਦੇ ਰਾਹਦਾਰੀਆਂ ਦੇ ਅੰਦਰ ਚਰਚਾ, ਉਹ ਇਹ ਹੈ ਕਿ ਮੁੱਖ ਮੰਤਰੀ ਰਾਜਪਾਲ ਨੂੰ ਮਿਲ ਕੇ ਪੰਜਾਬ ਵਿਧਾਨ ਸਭਾ ਦੇ ਚੱਲਦੇ ਸੈਸ਼ਨ ਦੇ ਦੌਰਾਨ ਹੀ ਜਿਹੜਾ ਉਹ ਮੰਤਰੀ ਮੰਡਲ 'ਚ ਵਿਸਥਾਰ ਕਰਨ ਜਾ ਰਹੇ ਨੇ। ਮਨੀਸ਼ ਸਿਸੋਦੀਆ ਐਕਟਿਵ ਨੇ, ਅੱਜ ਉਹ ਲਗਾਤਾਰ ਇੱਥੇ ਵਿਚਰਦੇ ਰਹੇ। ਇਸ ਕਰਕੇ ਚਰਚਾ ਇਹ ਹੈ ਕਿ ਮਨੀਸ਼ ਸਿਸੋਦੀਆ ਜੋ ਹੁਣ ਬਤੌਰ ਇੰਚਾਰਜ ਵਿਚਰ ਰਹੇ ਨੇ, ਅੱਜ ਮੀਟਿੰਗਾਂ ਮੂਟਿੰਗਾਂ ਵੀ ਕਰੀਆਂ ਨੇ ਉਹਨਾਂ ਨੇ ਕਾਫੀ ਜ਼ਿਆਦਾ।
ਤਾਂ ਉਸੇ ਦਰਮਿਆਨ ਇਹ ਕਰ ਲਿਆ ਜਾਵੇ, ਕਿਉਂਕਿ ਵਿਧਾਨ ਸਭਾ ਦੇ ਸਪੀਕਰ ਦੀ ਚੋਣ ਵਿਧਾਨ ਸਭਾ ਦੇ ਸੈਸ਼ਨ 'ਚ ਹੀ ਹੋ ਸਕਦੀ ਹੈ। ਸੈਸ਼ਨ ਵੀ ਚੱਲ ਰਿਹਾ ਹੈ ਤੇ ਸਪੀਕਰ ਸਾਹਿਬ ਆਪਣਾ ਅਹੁਦਾ ਛੱਡ ਦੇਣਗੇ, ਉਹਨਾਂ ਦੀ ਥਾਂ ਤੇ ਨਵਾਂ ਸਪੀਕਰ ਆ ਜਾਏਗਾ, ਚਾਹੇ ਪ੍ਰੋਫੈਸਰ ਬਲਜਿੰਦਰ ਕੌਰ ਆਉਣ, ਚਾਹੇ ਪ੍ਰਿੰਸੀਪਲ ਬੁੱਧਰਾਮ ਆਉਣ, ਦੋਵੇਂ ਸਿੱਖਿਆ ਸ਼ਾਸਤਰੀ ਨੇ, ਉਹ ਦੋਵੇਂ ਆਉਣ, ਦੋਨਾਂ 'ਚੋਂ ਜਿਹੜਾ ਮਰਜ਼ੀ ਆਵੇ ਉਹ ਆ ਜਾਣ ਤੇ ਕੁਲਤਾਰ ਸਿੰਘ ਸੰਧਵਾਂ ਬਤੌਰ ਕਹਿਣ ਕਿ ਮੈਂ ਕੁਲਤਾਰ ਸਿੰਘ ਸੰਧਵਾਂ ਬਤੌਰ ਪੰਜਾਬ ਦੇ ਮੰਤਰੀ ਦੇ ਤੌਰ ਦੇ ਉੱਤੇ ਸਹੁੰ ਚੱਕ ਲੈਣ, ਤਾਂ ਵਾਰੇ ਨਿਆਰੇ ਨੇ। ਕੁਲਤਾਰ ਸਿੰਘ ਸੰਧਵਾਂ ਅੱਜ ਖੁਸ਼-ਖੁਸ਼ ਵੀ ਵਾਹਵਾ ਨਜ਼ਰ ਆਏ ਵਿਧਾਨ ਸਭਾ ਦੇ ਵਿੱਚ, ਲਗਾਤਾਰ ਮੈਂ ਦੇਖਦਾ ਰਿਹਾ ਤੇ ਉਹਨਾਂ ਨੇ ਜਿਸ ਪ੍ਰਕਾਰ ਅੱਜ ਵਿਧਾਨ ਸਭਾ ਦੀ ਕਾਰਵਾਈ ਚਲਾਈ, ਜਿਸ ਤਰੀਕੇ ਦੇ ਨਾਲ ਲੱਗਦਾ ਇੰਜ ਹੈ ਕਿ ਆਕਾ ਦੇ ਹੁਕਮ ਨੂੰ ਇੰਨ ਬਿੰਨ ਲਾਗੂ ਕਰ ਰਹੇ ਨੇ, ਤੇ ਫਿਰ ਉਹ ਮੰਤਰੀ ਕਿਉਂ ਨਾ ਬਣਨ, ਇਹ ਵੀ ਸਵਾਲ ਸੀ ਤੇ ਹੁਣ ਬਣ ਜਾਣਗੇ। ਲੱਗਦਾ ਇੰਜ ਹੈ ਕਿ ਕੁਲਤਾਰ ਸਿੰਘ ਸੰਧਵਾਂ, ਸੰਜੀਵ ਅਰੋੜਾ, ਇਹ ਦੋ ਨਾਂ ਤਾਂ ਪੱਕੇ ਮੰਨੇ ਜਾਂਦੇ ਆ ਤੇ ਹੋਰ ਕਿਹੜੇ ਆਗੂ ਜਿਹੜੇ ਹੈ ਉਹਨਾਂ ਦੀ ਚਰਚਾ ਹੈ, ਕਿਹੜੇ ਕੱਢੇ ਜਾਣੇ, ਇਹਦੇ ਬਾਰੇ ਮੈਂ ਕੁਝ ਜਾਣਕਾਰੀਆਂ ਮੇਰੇ ਕੋਲ ਹਜੇ ਕੱਚੀਆਂ ਨੇ, ਥੋੜ੍ਹੀਆਂ ਜਿਹੀਆਂ ਪੱਕ ਜਾਣਗੀਆਂ ਤਾਂ ਤੁਹਾਨੂੰ ਸਵੇਰੇ ਦੱਸਦੇ ਹਾਂ। ਬਾਕੀ ਫਿਲਹਾਲ ਇਹ ਚਰਚਾਵਾਂ ਨੇ, ਇਹ ਕਿਆਸ ਅਰਾਈਆਂ ਵੀ ਨੇ। ਅਚਾਨਕ ਮੁੱਖ ਮੰਤਰੀ ਦਾ ਰਾਜਪਾਲ ਨੂੰ ਮਿਲਣ ਜਾਣਾ ਸਾਰਿਆਂ ਨੂੰ ਖੜਕ ਰਿਹਾ ਹੈ ਤੇ ਹੁਣ ਮੁੱਖ ਮੰਤਰੀ ਟਾਈਮ ਦੇਖੋ ਕਿੱਦਣ ਦਾ ਲੈ ਕੇ ਆਉਂਦੇ ਆ। ਅੱਜ 24 ਹੋ ਗਈ ਹੈ, ਕੱਲ੍ਹ ਦਾ ਦਿਨ ਹੈ ਵਿਚਾਲੇ, ਪਰਸੋਂ ਦਾ ਦਿਨ ਹੈ ਤੇ ਉਸ ਤੋਂ ਬਾਅਦ ਫਿਰ ਜਿਹੜਾ ਹੈ ਉਹ ਖਤਮ ਹੋ ਜਾਣਾ, ਕਿਉਂਕਿ ਮੇਰੇ ਖਿਆਲ 'ਚ ਪਰਸੋਂ ਨੂੰ ਮਾਨਯੋਗ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਬਜਟ ਪੇਸ਼ ਕਰਨਾ ਹੈ, ਸ਼ਾਇਦ ਕੱਲ੍ਹ ਨੂੰ ਵੀ ਇਹ ਵੀ ਹੋ ਸਕਦਾ ਹੈ। ਤੇ ਇਹ ਸਾਰਾ ਕੁਝ ਜਿਹੜਾ ਇਹ ਬੜੀ ਛੇਤੀ ਘਟਨਾਵਾਂ ਘਟ ਰਹੀਆਂ ਨੇ, ਕੁਝ ਵੀ ਹੋ ਸਕਦਾ ਅੱਜ ਸ਼ਾਮ ਨੂੰ, ਕੱਲ੍ਹ ਸਵੇਰ ਨੂੰ ਤੁਹਾਨੂੰ ਕਾਫੀ ਕੁਝ ਸੁਣਨ ਨੂੰ ਮਿਲ ਸਕਦਾ ਹੈ।